Meri Boli Punjabi ਚੈਨਲ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਕਰਾਂਗੇ ਆਪਾਂ ਪੰਜਾਬੀ ਵਿੱਚ ਨਾਂਵ ਕਿਸ ਨੂੰ ਕਿਹਾ ਜਾਂਦਾ ਹੈ। ਅੰਗਰੇਜ਼ੀ ਵਿੱਚ ਇਸ ਨੂੰ Noun ਕਿਹਾ ਜਾਂਦਾ ਹੈ, ਪੰਜਾਬੀ ਵਿੱਚ ਨਾਂਵ ਕਿਹਾ ਜਾਂਦਾ ਹੈ। ਜਿਹੜੇ ਸ਼ਬਦ ਕਿਸੇ ਵਿਅਕਤੀ, ਸਥਾਨ, ਵਸਤੂ ਜਾਂ ਕਿਸੇ ਭਾਵ ਦਾ ਬੋਧ ਕਰਾਉਣ, ਗਿਆਨ ਦੇਣ, ਉਸ ਨੂੰ ਨਾਂਵ ਕਿਹਾ ਜਾਂਦਾ ਹੈ। ਇਸ ਤੋਂ ਬਾਅਦ ਅਸੀਂ ਇਸ ਦੀਆਂ ਕਿਸਮਾਂ ਦੇਖਾਂਗੇ। ਕਿਸਮਾਂ ਤੋਂ ਬਾਅਦ ਕੱਲੀ ਕੱਲੀ ਕਿਸਮ ਦਾ ਵਿਸ਼ਲੇਸ਼ਣ ਕਰਾਂਗੇ ਵਾਕਾਂ ਸਮੇਤ। ਸੋ ਵੀਡੀਓ 'ਚ ਬਣੇ ਰਹੋ, ਧਿਆਨ ਨਾਲ ਇਸ ਵੀਡੀਓ ਨੂੰ ਦੇਖਣਾ ਹੈ ਕਿ ਤੁਹਾਡੇ ਸਾਰੇ ਜਿਹੜੇ ਸ਼ੱਕ ਹੈਗੇ ਆ Noun ਬਾਰੇ, ਉਹ ਦੂਰ ਹੋ ਜਾਣਗੇ। ਤਾਂ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਤੇ ਬਣੇ ਰਹੋ। ਚਲੋ ਆਪਾਂ ਹੁਣ ਇਹਦੀ ਪਰਿਭਾਸ਼ਾ ਸ਼ੁਰੂ ਕਰੀਏ। ਨਾਂਵ ਕਿਸ ਨੂੰ ਕਹਿੰਦੇ ਹਨ? ਜੇ ਆਪਾਂ ਨਾਂਵ ਦੀ ਪਰਿਭਾਸ਼ਾ ਦੀ ਗੱਲ ਕਰੀਏ ਤਾਂ ਜਿਹੜੇ ਸ਼ਬਦ ਕਿਸੇ ਵਿਅਕਤੀ, ਵਸਤੂ, ਸਥਾਨ, ਭਾਵ ਆਦਿ ਦਾ ਬੋਧ ਕਰਵਾਉਣ, ਉਸ ਨੂੰ ਨਾਂਵ ਕਿਹਾ ਜਾਂਦਾ ਹੈ। ਇਸ ਨੂੰ ਅਸੀਂ ਵੱਖ-ਵੱਖ ਉਦਾਹਰਨਾਂ ਲੈ ਕੇ ਬਿਲਕੁਲ ਸਪਸ਼ਟ ਕਰਾਂਗੇ। ਧਿਆਨ ਨਾਲ ਉਦਾਹਰਨਾਂ ਨੂੰ ਦੇਖਿਆ ਜਾਵੇ। ਜਿਵੇਂ ਰਾਜਵੀਰ, ਮੁੰਡਾ, ਕੁੜੀ, ਸੋਨਾ, ਮੇਜ਼, ਬਠਿੰਡਾ, ਚੰਡੀਗੜ੍ਹ, ਖੁਸ਼ੀ, ਉਦਾਸੀ ਆਦਿ। ਇਸ ਵਿੱਚ ਵਿਅਕਤੀ ਜਿਵੇਂ ਰਾਜਵੀਰ, ਮੁੰਡਾ, ਕੁੜੀ, ਇਹ ਵਿਅਕਤੀਆਂ ਦੇ ਨਾਂ ਆ ਜਾਂਦੇ ਹਨ। ਵਸਤੂ ਜਿਵੇਂ ਸੋਨਾ, ਮੇਜ਼। ਸਥਾਨ ਜਿਵੇਂ ਬਠਿੰਡਾ, ਚੰਡੀਗੜ੍ਹ। ਭਾਵ ਖੁਸ਼ੀ, ਉਦਾਸੀ। ਹੁਣ ਆਪਾਂ ਕਰਾਂਗੇ ਨਾਂਵ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਹਨ। ਨਾਂਵ ਦੀਆਂ ਪੰਜ ਕਿਸਮਾਂ ਹਨ। ਪਹਿਲਾ ਹੈ ਆਮ ਨਾਂਵ ਜਾਂ ਜਾਤੀਵਾਚਕ ਨਾਂਵ। ਇਸ ਨੂੰ ਕਾਮਨ Noun ਵੀ ਅੰਗਰੇਜ਼ੀ ਵਿੱਚ ਕਿਹਾ ਜਾਂਦਾ ਹੈ। ਅਸੀਂ ਇਕੱਲੇ ਇਕੱਲੇ ਦੀ ਵਿਆਖਿਆ ਅੱਗੇ ਇਸ ਵੀਡੀਓ ਵਿੱਚ ਕਰਾਂਗੇ। ਪਹਿਲਾਂ ਅਸੀਂ ਸਾਰੀਆਂ ਕਿਸਮਾਂ ਦੇਖ ਲਈਏ। ਦੂਸਰਾ ਹੈ ਖਾਸ ਨਾਂਵ, ਪ੍ਰੋਪਰ Noun. ਤੀਸਰਾ ਵਸਤੂਵਾਚਕ ਜਾਂ ਪਦਾਰਥਵਾਚਕ ਨਾਂਵ, ਮਟੀਰੀਅਲ Noun. ਚੌਥਾ ਹੈ ਇਕੱਠਵਾਚਕ ਜਾਂ ਸਮੂਹਵਾਚਕ ਨਾਂਵ, ਅੰਗਰੇਜ਼ੀ ਵਿੱਚ ਇਸ ਨੂੰ ਕਲੈਕਟਿਵ Noun ਕਹਿੰਦੇ ਹਨ। ਪੰਜਵਾਂ ਹੈ ਭਾਵਵਾਚਕ ਨਾਂਵ, ਐਬਸਟਰੈਕਟ Noun. ਹੁਣ ਅਸੀਂ ਇਹ ਪੰਜ ਕਿਸਮਾਂ ਦੇਖ ਲਈਆਂ ਹਨ। ਹੁਣ ਅਸੀਂ ਇਕੱਲੀ ਇਕੱਲੀ ਕਿਸਮ ਦੀ ਵਿਆਖਿਆ ਕਰਾਂਗੇ, ਉਦਾਹਰਨਾਂ ਸਹਿਤ ਕਰਾਂਗੇ, ਤਾਂ ਵੀਡੀਓ ਵਿੱਚ ਬਣੇ ਰਹੋ। ਇੱਥੇ ਆਪਾਂ ਪਹਿਲੀ ਕਿਸਮ ਦੇ ਰੂਪ ਵਿੱਚ ਖਾਸ ਨਾਂਵ, ਪ੍ਰੋਪਰ Noun ਨੂੰ ਪਹਿਲਾਂ ਪੜ੍ਹਾਂਗੇ, ਕਿਉਂਕਿ ਇਸ ਤੋਂ ਬਾਅਦ ਜਿਹੜਾ ਆਮ ਨਾਂਵ ਹੈ ਉਹ ਪੜ੍ਹਨਾ ਤੁਹਾਨੂੰ ਬਹੁਤ ਜ਼ਿਆਦਾ ਸੌਖਾ ਹੋ ਜਾਵੇਗਾ, ਸਮਝਣਾ ਬਹੁਤ ਜ਼ਿਆਦਾ ਸੌਖਾ ਹੋ ਜਾਵੇਗਾ।
ਜਿਹੜੇ ਸ਼ਬਦ ਕਿਸੇ ਖਾਸ ਜੀਵ, ਵਸਤੂ ਜਾਂ ਸਥਾਨ ਦਾ ਬੋਧ ਕਰਵਾਉਣ, ਉਹਨਾਂ ਨੂੰ ਖਾਸ ਨਾਮ ਕਿਹਾ ਜਾਂਦਾ ਹੈ। ਜਿਵੇਂ ਹਰਜੋਤ, ਕੋਹੇਨੂਰ, ਅਮਰੀਕਾ। ਇਹ ਸਾਰੇ ਇਹ ਖਾਸ ਨਾਂ ਦੀ ਸ਼੍ਰੇਣੀ 'ਚ ਆਉਂਦੇ ਆ, ਕਿਉਂਕਿ ਹਰਜੋਤ ਵੀ ਇੱਕ ਪ੍ਰੋਪਰ ਨਾਊਨ ਹੈ, ਖਾਸ ਨਾਂ ਹੈ। ਹੀਰਾ ਕੋਹੇਨੂਰ ਹੈ, ਉਹਦਾ ਨਾਂ ਹੈ, ਪ੍ਰੋਪਰ ਨਾਊਨ ਹੈ। ਅਮਰੀਕਾ ਇੱਕ ਦੇਸ਼ ਦਾ ਨਾਂ ਹੈ। ਜੇ ਇਕੱਲਾ ਦੇਸ਼ ਕਿਹਾ ਜਾਂਦਾ ਤਾਂ ਆਪਾਂ ਉਹਨੂੰ ਆਮ ਨਾਂ ਦੀ ਸ਼੍ਰੇਣੀ 'ਚ ਰੱਖਦੇ, ਪਰੰਤੂ ਅਮਰੀਕਾ ਕਿਹਾ, ਸਾਰਿਆਂ ਨੂੰ ਪਤਾ ਵੀ ਅਮਰੀਕਾ ਇੱਕ ਖਾਸ ਦੇਸ਼ ਦਾ ਨਾਂ ਹੈ, ਤਾਂ ਇਹ ਪ੍ਰੋਪਰ ਨਾਊਨ ਦੀ ਸ਼੍ਰੇਣੀ 'ਚ, ਖਾਸ ਨਾਮ ਦੀ ਸ਼੍ਰੇਣੀ 'ਚ ਆਉਂਦਾ। ਆਓ ਆਪਾਂ ਖਾਸ ਨਾਮ ਦੇ ਕੁਝ ਵਾਕ ਕਰੀਏ। ਨੰਬਰ ਇੱਕ, ਵਿਰਾਟ ਕੋਹਲੀ ਨੇ ਸ਼ਾਨਦਾਰ ਬੱਲੇਬਾਜ਼ੀ ਕੀਤੀ। ਤਾਂ ਇਸ ਵਿੱਚ ਵਿਰਾਟ ਕੋਹਲੀ ਕਿਸੇ ਖਾਸ ਖਿਡਾਰੀ ਦਾ ਨਾਂ ਹੈ, ਤਾਂ ਇੱਥੇ ਵਿਰਾਟ ਕੋਹਲੀ ਕੀ ਹੈ? ਖਾਸ ਨਾਮ ਬਣ ਗਿਆ। ਜਿਸ ਤਰ੍ਹਾਂ ਕਿਹਾ ਜਾਂਦਾ ਖਿਡਾਰੀ ਨੇ ਸ਼ਾਨਦਾਰ ਬੱਲੇਬਾਜ਼ੀ ਕੀਤੀ, ਤਾਂ ਇੱਕ ਆਮ ਨਾਂ ਸੀ। ਹੁਣ ਜੇ ਵਿਰਾਟ ਕੋਹਲੀ ਕਹਿ ਤਾ ਤਾਂ ਇਹ ਕੀ ਹੈ? ਖਾਸ ਨਾਮ ਬਣ ਗਿਆ। ਵਿਰਾਟ ਕੋਹਲੀ ਆਪਾਂ ਨੂੰ ਪਤਾ ਵੀ ਕਿਸੇ ਖਾਸ ਵਿਅਕਤੀ ਦਾ ਨਾਂ ਹੈ। ਕੋਹੇਨੂਰ ਬਹੁਤ ਕੀਮਤੀ ਹੈ। ਇਸ ਵਿੱਚ ਕੋਹੇਨੂਰ ਹੈ, ਇਹ ਖਾਸ ਨਾਮ ਹੈ, ਇਹ ਖਾਸ ਹੀਰੇ ਦਾ ਨਾਂ ਹੈ। ਨੰਬਰ ਤਿੰਨ, ਬਠਿੰਡਾ ਮਾਲਵੇ ਦਾ ਇੱਕ ਮਹੱਤਵਪੂਰਨ ਜ਼ਿਲ੍ਹਾ ਹੈ। ਇਸ ਵਿੱਚ ਦੇਖੋ, ਬਠਿੰਡਾ ਕਿਸੇ ਖਾਸ ਸ਼ਹਿਰ ਦਾ ਨਾਂ ਹੈ। ਸ਼ਹਿਰ ਤਾਂ ਜੇ ਆਪਾਂ ਲੈ ਲੈਂਦੇ ਤਾਂ ਆਮ ਨਾਮ ਹੋ ਜਾਂਦਾ, ਪਰ ਬਠਿੰਡਾ ਖਾਸ ਹੋ ਗਿਆ। ਇੱਥੋਂ ਪੂਰੀ ਤਰ੍ਹਾਂ ਸਪਸ਼ਟ ਹੈ ਕਿ ਕਿਸੇ ਖਾਸ ਵਿਅਕਤੀ, ਸਥਾਨ ਜਾਂ ਵਸਤੂ ਦਾ ਨਾਂ ਜੇ ਲਿਆ ਜਾਵੇ ਤਾਂ ਉਹ ਇੱਕ ਖਾਸ ਨਾਮ ਦੀ ਸ਼੍ਰੇਣੀ ਦੇ ਵਿੱਚ ਆਉਂਦਾ। ਨੰਬਰ ਦੋ, ਆਮ ਨਾਮ, ਕਾਮਨ ਨਾਊਨ। ਜਿਹੜੇ ਸ਼ਬਦ ਕਿਸੇ ਜੀਵ, ਵਸਤੂ ਜਾਂ ਸਥਾਨ ਦੀ ਪੂਰੀ ਜਾਤੀ ਜਾਂ ਸ਼੍ਰੇਣੀ ਦਾ ਬੋਧ ਕਰਵਾਉਣ, ਉਹਨਾਂ ਨੂੰ ਆਮ ਨਾਮ ਕਿਹਾ ਜਾਂਦਾ ਹੈ। ਅੰਗਰੇਜ਼ੀ ਵਿੱਚ ਇਸ ਨੂੰ ਕਾਮਨ ਨਾਊਨ ਕਹਿੰਦੇ ਹਨ। ਜਿਵੇਂ ਮੁੰਡਾ, ਮੇਜ਼, ਸ਼ਹਿਰ ਆਦਿ। ਇਸ ਵਿੱਚ ਦੇਖੋ, ਇਸ ਵਿੱਚ ਪੂਰੀ ਸ਼੍ਰੇਣੀ ਦੀ ਗੱਲ ਹੁੰਦੀ ਹੈ, ਨਾ ਕਿ ਕਿਸੇ ਖਾਸ ਮੁੰਡੇ ਦੀ, ਸ਼ਹਿਰ ਦੀ। ਇਸ ਵਿੱਚ ਇੱਕ ਪੂਰਾ ਪੂਰੀ ਜਾਤੀ ਦੀ ਗੱਲ ਹੁੰਦੀ ਹੈ, ਇਸ ਲਈ ਇਸ ਨੂੰ ਜਾਤੀਵਾਚਕ ਨਾਮ ਵੀ ਕਿਹਾ ਜਾਂਦਾ ਹੈ। ਆਓ ਅਸੀਂ ਇਸ ਦੇ ਕੁਝ ਵਾਕ ਕਰੀਏ। ਜਿਵੇਂ ਨੰਬਰ ਇੱਕ, ਮੁੰਡਾ ਬਹੁਤ ਵਧੀਆ ਖੇਡਿਆ। ਇਸ ਵਿੱਚ ਮੁੰਡਾ ਆਮ ਨਾਮ ਹੈ, ਉਹ ਪੂਰੀ ਜਾਤੀ ਦੀ ਗੱਲ ਕਰਦਾ ਹੈ, ਪੂਰੀ ਸ਼੍ਰੇਣੀ ਦੀ ਗੱਲ ਹੋ ਰਹੀ ਹੈ। ਇਸ ਵਿੱਚ ਕਿਸੇ ਮੁੰਡੇ ਦਾ ਖਾਸ ਨਾਂ ਨਹੀਂ ਲਿਆ ਗਿਆ, ਜਿਵੇਂ ਪਿੱਛੇ ਆਪਾਂ ਵਿਰਾਟ ਕੋਹਲੀ ਦਾ ਨਾਂ ਲਿਆ ਸੀ ਜਾਂ ਮਹਿੰਦਰ ਸਿੰਘ ਧੋਨੀ ਦਾ ਨਾਂ ਜਾਂ ਮੋਹਨ ਜਾਂ ਕੋਈ ਸੋਹਣ, ਸਿਰਫ ਮੁੰਡੇ ਦੀ ਗੱਲ ਹੋਈ, ਮੁੰਡਾ ਬਹੁਤ ਵਧੀਆ ਖੇਡਿਆ। ਇਸ ਵਿੱਚ ਮੁੰਡਾ ਆਮ ਨਾਮ ਹੈ, ਕਾਮਨ ਨਾਊਨ ਹੈ।
ਨੰਬਰ ਦੋ, ਮਨਕੀਰਤ ਨੇ ਪੁਸਤਕ ਖਰੀਦੀ। ਇਸ ਵਿੱਚ ਮਨਕੀਰਤ ਇੱਕ ਖਾਸ ਨਾਮ ਹੈ ਤੇ ਪੁਸਤਕ ਇੱਕ ਆਮ ਨਾਮ ਹੈ, ਕਿਉਂਕਿ ਕਿਸੇ ਖਾਸ ਪੁਸਤਕ ਦੀ ਆਪਾਂ ਗੱਲ ਨਹੀਂ ਕੀਤੀ, ਸਿਰਫ ਪੁਸਤਕ ਦੀ ਗੱਲ ਕੀਤੀ ਹੈ, ਪੂਰੀ ਸ਼੍ਰੇਣੀ ਲਈ ਆਏਗਾ। ਸਿਰਫ ਇੱਕ ਪੁਸਤਕ ਦੀ ਗੱਲ ਕੀਤੀ ਹੈ, ਕੋਈ ਸਪੈਸ਼ਲ ਕਿਤਾਬ ਦਾ ਨਾਂ ਨਹੀਂ ਲਿਆ ਆਪਾਂ ਇੱਥੇ। ਇਸ ਕਰਕੇ ਪੁਸਤਕ ਕੀ ਹੈ? ਆਮ ਨਾਮ ਹੈ, ਕਾਮਨ ਨਾਊਨ। ਤੇ ਮਨਕੀਰਤ ਇੱਕ ਖਾਸ ਮੁੰਡੇ ਦਾ ਨਾਂ ਹੈ, ਇਸ ਕਰਕੇ ਮਨਕੀਰਤ ਇੱਕ ਖਾਸ ਨਾਊਨ ਬਣ ਗਿਆ। ਰਾਜਵੀਰ ਸ਼ਹਿਰ ਗਿਆ। ਇਸ ਵਿੱਚ ਸ਼ਹਿਰ ਆਮ ਨਾਮ ਹੈ, ਜਾਤੀਵਾਚਕ ਨਾਮ ਹੈ, ਕਿਉਂਕਿ ਕਿਸੇ ਖਾਸ ਸ਼ਹਿਰ ਦਾ ਨਾਂ ਇਹ 'ਚ ਨਹੀਂ ਲਿਆ ਗਿਆ, ਇੱਕ ਸ਼ਹਿਰ ਦੀ ਗੱਲ ਕੀਤੀ ਇਕੱਲੀ। ਰਾਜਵੀਰ ਖਾਸ ਨਾਮ। ਨੰਬਰ ਤਿੰਨ, ਵਸਤੂਵਾਚਕ ਜਾਂ ਪਦਾਰਥਵਾਚਕ ਨਾਮ, ਮਟੀਰੀਅਲ ਨਾਊਨ। ਜਿਸ ਸ਼ਬਦ ਤੋਂ ਕਿਸੇ ਤੋਲੇ, ਮਿਣੇ ਜਾਂ ਮਾਪੇ ਜਾ ਸਕਣ ਵਾਲੇ ਪਦਾਰਥ ਦਾ ਬੋਧ ਹੋਵੇ, ਉਸ ਨੂੰ ਵਸਤੂਵਾਚਕ ਜਾਂ ਪਦਾਰਥਵਾਚਕ ਨਾਮ ਕਿਹਾ ਜਾਂਦਾ ਹੈ। ਜਿਵੇਂ ਸੋਨਾ, ਕੱਪੜਾ, ਪਾਣੀ ਆਦਿ। ਇਹ ਤੋਲੇ, ਮਿਣੇ ਜਾਂ ਮਾਪੇ ਜਾਣ ਵਾਲੇ ਪਦਾਰਥਾਂ ਦੇ ਨਾਂ ਹਨ। ਆਓ ਹੁਣ ਆਪਾਂ ਕੁਝ ਵਾਕ ਕਰੀਏ। ਨੰਬਰ ਇੱਕ, ਸੋਨਾ ਬਹੁਤ ਮਹਿੰਗਾ ਹੋ ਗਿਆ ਹੈ। ਇਸ ਵਿੱਚ ਸੋਨਾ ਵਸਤੂਵਾਚਕ ਨਾਮ ਹੈ, ਕਿਉਂਕਿ ਇਹ ਤੋਲਿਆ ਜਾ ਸਕਦਾ ਹੈ। ਕੱਪੜਾ ਅੱਜ ਕੱਲ੍ਹ ਸਸਤਾ ਨਹੀਂ ਮਿਲਦਾ। ਇਸ ਵਿੱਚ ਕੱਪੜਾ ਵਸਤੂਵਾਚਕ ਨਾਮ ਹੈ, ਕਿਉਂਕਿ ਕੱਪੜੇ ਨੂੰ ਮਿਣਿਆ ਜਾ ਸਕਦਾ ਹੈ। ਨੰਬਰ ਤਿੰਨ, ਪਾਣੀ ਕੁਦਰਤ ਦੀ ਅਣਮੁੱਲੀ ਦਾਤ ਹੈ। ਇਸ ਵਿੱਚ ਪਾਣੀ ਵਸਤੂਵਾਚਕ ਨਾਮ ਹੈ, ਕਿਉਂਕਿ ਪਾਣੀ ਨੂੰ ਮਾਪਿਆ ਜਾ ਸਕਦਾ ਹੈ। ਚੌਥਾ ਨਾਮ ਹੈ ਇਕੱਠਵਾਚਕ ਜਾਂ ਸਮੂਹਵਾਚਕ ਨਾਮ, ਕਲੈਕਟਿਵ ਨਾਊਨ। ਜਿਹੜੇ ਸ਼ਬਦ ਵਿਅਕਤੀਆਂ, ਜੀਵਾਂ ਜਾਂ ਗਿਣੀਆਂ ਜਾਣ ਵਾਲੀਆਂ ਵਸਤੂਆਂ ਦੇ ਸਮੂਹ ਦਾ ਗਿਆਨ ਕਰਵਾਉਣ, ਉਸ ਨੂੰ ਸਮੂਹਵਾਚਕ ਜਾਂ ਇਕੱਠਵਾਚਕ ਨਾਮ ਕਿਹਾ ਜਾਂਦਾ ਹੈ। ਜਿਵੇਂ ਟੀਮ, ਜਮਾਤ, ਵੱਗ, ਕਮੇਟੀ ਆਦਿ। ਜਿਵੇਂ ਟੀਮ ਵਿੱਚ ਬਹੁਤ ਸਾਰੇ ਪਲੇਅਰ ਹੁੰਦੇ ਹਨ ਜੋ ਗਿਣੇ ਜਾ ਸਕਦੇ ਆ। ਜਮਾਤ ਵਿੱਚ ਵਿਦਿਆਰਥੀ ਹੁੰਦੇ ਆ, ਟੀਚਰ ਹੁੰਦੇ ਆ, ਪੂਰੀ ਜਮਾਤ ਬਣਦੀ ਹੈ। ਵੱਗ 'ਚ ਜਾਨਵਰਾਂ ਦੀ ਗਿਣਤੀ ਹੁੰਦੀ ਹੈ, ਕਮੇਟੀ 'ਚ ਮੈਂਬਰ ਕਾਫੀ ਹੁੰਦੇ ਆ ਅਤੇ ਸਾਰਿਆਂ ਦਾ ਜਿਹੜਾ ਸਮੂਹ ਹੈ ਉਸ ਨੂੰ ਇਕੱਠਵਾਚਕ ਜਾਂ ਸਮੂਹਵਾਚਕ ਨਾਮ ਕਿਹਾ ਜਾਂਦਾ ਹੈ। ਵਾਕ ਨੰਬਰ ਇੱਕ, ਇਹ ਮੇਰੀ ਜਮਾਤ ਦਾ ਕਮਰਾ ਹੈ। ਇਸ ਵਿੱਚ ਜਮਾਤ ਇਕੱਠ ਸਮੂਹ ਨੂੰ ਪ੍ਰਗਟ ਕਰਦਾ ਹੈ, ਇਸ ਕਰਕੇ ਇਹ ਇਕੱਠਵਾਚਕ ਜਾਂ ਸਮੂਹਵਾਚਕ ਨਾਮ ਹੈ।
ਨੰਬਰ ਦੋ, ਭਾਰਤੀ ਟੀਮ ਨੇ ਮੈਚ ਜਿੱਤ ਲਿਆ। ਇਸ ਵਿੱਚ ਟੀਮ ਇਕੱਠਵਾਚਕ ਨਾਮ ਹੈ। ਨੰਬਰ ਤਿੰਨ, ਆਜੜੀ ਇੱਜੜ ਲੈ ਕੇ ਜਾ ਰਿਹਾ ਸੀ। ਇਸ ਵਿੱਚ ਇੱਜੜ ਇਕੱਠਵਾਚਕ ਨਾਮ ਹੈ। ਨੰਬਰ ਪੰਜ, ਭਾਵਵਾਚਕ ਨਾਮ, ਐਬਸਟਰੈਕਟ ਨਾਊਨ। ਇਹ ਹੁਣ ਆਪਾਂ ਅੱਗੇ ਲਾਸਟ ਜਿਹੜੀ ਅਖੀਰਲੀ ਕਿਸਮ ਹੈ ਜਿਹੜੀ ਇਹਦੀ ਕਰਾਂਗੇ। ਜਿਹੜੇ ਸ਼ਬਦ ਤੋਂ ਕਿਸੇ ਗੁਣ, ਹਾਲਤ, ਭਾਵ ਦਾ ਬੋਧ ਜਾਂ ਗਿਆਨ ਹੋਵੇ, ਉਸ ਨੂੰ ਭਾਵਵਾਚਕ ਨਾਮ, ਐਬਸਟਰੈਕਟ ਨਾਊਨ ਕਿਹਾ ਜਾਂਦਾ ਹੈ, ਜਿਸ ਨੂੰ ਕੇਵਲ ਮਹਿਸੂਸ ਕੀਤਾ ਜਾ ਸਕਦਾ ਹੋਵੇ, ਛੋਹਿਆ ਨਾ ਜਾ ਸਕਦਾ ਹੋਵੇ। ਜਿਵੇਂ ਖੁਸ਼ੀ, ਉਦਾਸੀ, ਇਮਾਨਦਾਰੀ। ਇਹਨਾਂ ਨੂੰ ਕੇਵਲ ਭਾਵ ਆ ਇਹ, ਇਹਨਾਂ ਨੂੰ ਕੇਵਲ ਮਹਿਸੂਸ ਕੀਤਾ ਜਾ ਸਕਦਾ। ਆਓ ਹੁਣ ਕੁਝ ਵਾਕ ਕਰੀਏ। ਨੰਬਰ ਇੱਕ, ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਇਸ ਵਿੱਚ ਖੁਸ਼ੀ ਭਾਵਵਾਚਕ ਨਾਮ ਹੈ, ਇਸ ਨੂੰ ਮਹਿਸੂਸ ਕੀਤਾ ਜਾ ਸਕਦਾ। ਨੰਬਰ ਦੋ, ਰਾਣੀ ਉਦਾਸ ਹੈ। ਇਸ ਵਿੱਚ ਉਦਾਸ ਭਾਵਵਾਚਕ ਨਾਮ ਹੈ। ਨੰਬਰ ਤਿੰਨ, ਬਰਫੀ ਵਿੱਚ ਮਿਠਾਸ ਹੈ। ਇਸ ਵਿੱਚ ਮਿਠਾਸ ਭਾਵਵਾਚਕ ਨਾਮ ਹੈ, ਕਿਉਂਕਿ ਮਿਠਾਸ ਨੂੰ ਮਹਿਸੂਸ ਕੀਤਾ ਜਾ ਸਕਦਾ ਹੈ।
ਆਓ ਹੁਣ ਆਪਾਂ ਨਾਮ ਦੀਆਂ ਕਿਸਮਾਂ ਦੀ ਦੁਹਰਾਈ ਕਰੀਏ ਕੁਝ ਉਦਾਹਰਨਾਂ ਸਮੇਤ। ਖਾਸ ਨਾਮ ਜਿਵੇਂ ਮਨਪ੍ਰੀਤ ਸਿੰਘ, ਕੋਮਲਪ੍ਰੀਤ ਕੌਰ, ਤਾਜ ਮਹਿਲ, ਸਤਲੁਜ, ਚੰਡੀਗੜ੍ਹ ਆਦਿ। ਦੇਖੋ, ਇਹ ਸਾਰੇ ਖਾਸ ਨਾਂ ਹਨ ਜੋ ਖਾਸ ਵਿਅਕਤੀ, ਸਥਾਨ ਜਾਂ ਵਸਤੂ ਲਈ ਵਰਤੇ ਜਾਂਦੇ ਹਨ। ਨੰਬਰ ਦੋ ਤੇ ਆਮ ਨਾਮ, ਜਿਵੇਂ ਮੁੰਡਾ, ਕੁੜੀ, ਪੁਸਤਕ, ਕਾਪੀ, ਸ਼ਹਿਰ, ਦਰਿਆ ਆਦਿ। ਇਸ ਵਿੱਚ ਸਾਰੇ ਇਹ ਆਮ ਨਾਂ ਹਨ ਜੋ ਕਿਸੇ ਜਾਤੀ, ਪੂਰੀ ਜਾਤੀ ਦਾ ਵਰਣਨ ਕਰਦੇ ਹਨ, ਨਾ ਕਿ ਕਿਸੇ ਖਾਸ ਵਿਅਕਤੀ ਦਾ ਜਾਂ ਸਥਾਨ ਦਾ ਜਾਂ ਵਸਤੂ ਦਾ। ਇਹ ਆਮ ਨਾਮ ਦੀ ਸ਼੍ਰੇਣੀ ਵਿੱਚ ਆਉਂਦੇ ਹਨ।
ਤੀਜੀ ਕਿਸਮ ਹੈ ਵਸਤੂਵਾਚਕ ਜਾਂ ਪਦਾਰਥਵਾਚਕ ਨਾਮ, ਜਿਵੇਂ ਤੇਲ, ਪਾਣੀ, ਕੱਪੜਾ। ਇਹ ਤੋਲੀਆਂ ਜਾਂ ਮਿਣੀਆਂ ਜਾਂ ਮਾਪੀਆਂ ਜਾਣ ਵਾਲੀਆਂ ਵਸਤੂਆਂ ਦੇ ਲਈ ਵਰਤੇ ਜਾਂਦੇ ਹਨ। ਚੌਥੀ ਕਿਸਮ ਹੈ ਇਕੱਠਵਾਚਕ ਨਾਮ ਜਾਂ ਸਮੂਹਵਾਚਕ ਨਾਮ। ਇਸ ਵਿੱਚ ਆ ਜਾਂਦਾ ਹੈ ਜਿਵੇਂ ਜਮਾਤ, ਇੱਜੜ, ਵੱਗ, ਝੁੰਡ। ਜਦੋਂ ਕੋਈ ਚੀਜ਼ਾਂ ਦਾ ਇਕੱਠ ਹੁੰਦਾ ਹੈ, ਉਸ ਨੂੰ ਕਿਹਾ ਜਾਂਦਾ ਇਕੱਠਵਾਚਕ ਨਾਮ।
ਪੰਜਵਾਂ ਹੈ ਭਾਵਵਾਚਕ ਨਾਮ, ਜੇ ਮਨ ਦੇ ਭਾਵਾਂ ਨੂੰ ਦਰਸਾਉਂਦੇ ਆ, ਜਿਵੇਂ ਖੁਸ਼ੀ, ਉਦਾਸੀ, ਇਮਾਨਦਾਰੀ।
ਇਹਨਾਂ ਨੂੰ ਕੇਵਲ ਮਹਿਸੂਸ ਕੀਤਾ ਜਾ ਸਕਦਾ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਦੇ ਦੋਸਤਾਂ ਨਾਲ ਸ਼ੇਅਰ ਕਰੋ। ਪੰਜਾਬੀ ਮਾਂ ਬੋਲੀ ਜ਼ਿੰਦਾਬਾਦ।